ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਦੋ ਚਾਰ ਬੇਨਤੀਆਂ ਆਪ ਜੀ ਦੇ ਚਰਨਾਂ 'ਚ ਕਰਨੀਆਂ ਨੇ। ਜਿਵੇਂ ਆਪ ਨੂੰ ਪਤਾ ਹੈ ਕਿ ਸਫਰ-ਏ-ਸ਼ਹਾਦਤ ਦੇ ਦਿਨ ਚੱਲਦੇ ਪਏ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦੀ ਜਿਹੜੀ ਮਹਾਨ ਸ਼ਹਾਦਤ ਹੈ। ਮੇਨ ਮੇਰਾ ਵੀਡੀਓ ਬਣਾਉਣ ਦਾ ਮਕਸਦ ਪਤਾ ਕੀ ਹੈ ਪਿਆਰਿਓ? ਗੁਰਬਾਣੀ ਦੇ ਵਿੱਚ ਸਾਨੂੰ ਅਸਲ ਸਫਰ-ਏ-ਸ਼ਹਾਦਤ ਦਾ ਭੇਤ ਦਿੱਤਾ ਹੋਇਆ ਹੈ। ਨਾ ਕੋਈ ਅੱਜ ਦੇ ਸਮੇਂ 'ਚ ਉਹਦੀ ਗੱਲ ਕਰਦਾ ਪਿਆ ਹੈ। ਜੇ ਕਿਸੇ ਨੂੰ ਭੇਤ ਹੈ ਤੇ ਬੜੇ ਕਰੋੜਾਂ 'ਚੋਂ ਕਿਸੇ ਵਿਰਲੇ ਬੰਦੇ ਨੂੰ ਉਹਦਾ ਭੇਤ ਹੈ। ਸੋ ਅੱਜ ਤੁਹਾਨੂੰ ਆਪਾਂ ਅਸਲ ਸਫਰ-ਏ-ਸ਼ਹਾਦਤ ਦਾ ਭੇਤ ਦਿਆਂਗੇ, ਜਿਹੜਾ ਗੁਰਬਾਣੀ ਦੇ ਵਿੱਚ ਸਾਨੂੰ ਸਫਰ-ਏ-ਸ਼ਹਾਦਤ ਦਾ ਇਤਿਹਾਸ ਦੱਸਿਆ ਹੈ। ਤੁਸੀਂ ਆਖੋਗੇ ਗੁਰਬਾਣੀ 'ਚ ਤੇ ਕੋਈ ਇਤਿਹਾਸ ਲਿਖਿਆ ਨਹੀਂ ਹੋਇਆ। ਲਿਖਿਆ ਪਿਆਰਿਓ, ਉਹਦੀ ਹੀ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਕਿਹੜਾ ਅਸਲ ਸਫਰ-ਏ-ਸ਼ਹਾਦਤ ਹੈ ਸਾਡਾ। ਸੋ ਆਓ, ਗੁਰਬਾਣੀ ਨੇ ਸਾਨੂੰ ਕਿਹੜਾ ਸਫਰ-ਏ-ਸ਼ਹਾਦਤ ਦਾ ਗਿਆਨ ਦਿੱਤਾ ਹੈ। ਉਸ ਤੋਂ ਪਹਿਲਾਂ ਮੈਂ ਦੋ ਕੁ ਬੇਨਤੀਆਂ ਆਪ ਜੀ ਦੇ ਚਰਨਾਂ 'ਚ ਕਰਨੀਆਂ, ਦੋ ਤਿੰਨ ਮਿੰਟ ਹੀ ਤੁਹਾਡੇ ਲੈਣੇ ਆ। ਉਹ ਬੇਨਤੀਆਂ ਬੜੀਆਂ ਜ਼ਰੂਰੀ ਹੈ, ਕੀ ਕਰਨਾ ਤੇ ਕੀ ਨਹੀਂ ਕਰਨਾ। ਦੇਖੋ ਪਿਆਰਿਓ, ਨੱਬੇ ਪਰਸੈਂਟ ਅੱਜ ਦੇ ਸਿੱਖ ਜਿਹੜੇ ਆ ਨਾ, ਉਹ ਸਫਰ-ਏ-ਸ਼ਹਾਦਤ ਦੇ ਦਿਨ ਪਤਾ ਕਿੱਥੇ ਮਨਾ ਰਹੇ ਆ? WhatsApp ਸਟੇਟਸਾਂ ਦੇ ਉੱਤੇ। ਅੱਜ ਸੱਤ ਪੋਹ ਦਾ ਸਟੇਟਸ ਲਾਤਾ, ਅੱਜ ਅੱਠ ਪੋਹ ਦਾ ਸਟੇਟਸ ਲਾਤਾ, ਅੱਜ ਛੇ ਪੋਹ ਦਾ ਸਟੇਟਸ ਲਾਤਾ, ਅੱਜ ਨੌ ਪੋਹ ਦਾ ਸਟੇਟਸ ਲਾਤਾ। ਬਸ ਸਾਡੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਸ਼ਰਧਾਂਜਲੀ ਦੇ ਦਿੱਤੀ, ਸਾਡਾ ਸਫਰ-ਏ-ਸ਼ਹਾਦਤ ਦੇ ਦਿਨ ਮਨਾਏ ਗਏ। ਗੁਰੂ ਪਿਆਰਿਓ, ਅਸਲ ਦੇ ਵਿੱਚ ਇਸ ਚੀਜ਼ ਦਾ ਭੇਤ ਲਓ ਕਿ ਸਾਡੇ ਮਨ ਦਾ ਸਟੇਟਸ ਕੀ ਹੈ। ਦੁਨੀਆ ਦੇ ਵਿੱਚ ਕਿਸੇ ਦਾ ਵੀ ਪਰਮਾਤਮਾ ਨੇ WhatsApp status ਨਹੀਂ ਦੇਖਣਾ, ਇਹ ਗੱਲ ਯਾਦ ਰੱਖਿਓ। ਤੁਸੀਂ ਜਿੰਨੇ ਮਰਜ਼ੀ ਸਟੇਟਸ ਲਾਈ ਜਾਓ, ਤੁਹਾਡੇ ਭੈਣ ਭਰਾ ਵੇਖਣਗੇ, ਰਿਸ਼ਤੇਦਾਰ ਵੇਖਣਗੇ, ਲੋਕ ਦੇਖਣਗੇ। ਸਟੇਟਸ ਕੀ ਹੁੰਦਾ? ਸਥਿਤੀ, ਵੀ ਤੁਸੀਂ ਕੀ ਕਰਦੇ ਪਏ ਹੋ ਇਸ ਟਾਈਮ। ਤੁਸੀਂ ਸਟੇਟਸ ਲਾ ਕੇ ਦੱਸਤਾ ਕਿ ਮੈਂ ਆਹ ਕਰਦਾ ਪਿਆ। ਪਰਮਾਤਮਾ ਥੋੜ੍ਹੀ ਤੁਹਾਡੇ WhatsApp status ਦੇਖਦਾ ਹੈ। ਪਰਮਾਤਮਾ ਤੁਹਾਡੇ ਤਨ ਦਾ ਸਟੇਟਸ ਵੀ ਨਹੀਂ ਦੇਖਦਾ। ਗੁਰਬਾਣੀ ਕਹਿੰਦੀ ਹੈ ਪਰਮਾਤਮਾ ਤੁਹਾਡੇ ਮਨ ਦਾ ਸਟੇਟਸ ਦੇਖਦਾ ਹੈ। ਕੀ ਹੈ ਤੁਹਾਡੇ ਮਨ ਦਾ ਸਟੇਟਸ ਇਸ ਟਾਈਮ? ਕਿੱਥੇ ਹੈ ਤੁਹਾਡਾ ਮਨ? ਕਿਹੜੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ? ਪਰਮਾਤਮਾ ਵਾਲੇ ਪਾਸੇ ਚੱਲਿਆ ਕਿ ਨਹੀਂ ਚੱਲਿਆ? ਮੰਜ਼ਿਲ ਤੇ ਪਹੁੰਚਿਆ ਕਿ ਨਹੀਂ ਪਹੁੰਚਿਆ? ਕਿ ਜਾਂ ਅਜੇ ਵੀ ਸਫ਼ਰ ਦੇ ਵਿੱਚ ਲਟਕਿਆ ਪਿਆ ਕਿਤੇ? ਪੁੱਛੋ ਆਪਣੇ ਆਪ ਨੂੰ ਕਿ ਭਾਈ ਜੋ WhatsApp status ਤੇ ਲੱਗਾ ਆ, ਕੀ ਉਹੀ ਮੇਰੇ ਮਨ ਦਾ ਸਟੇਟਸ ਹੈ? ਆਪਾਂ ਕਿੱਥੇ ਪਿਆਰਿਓ, ਕਿੱਥੇ ਤੁਰੇ ਫਿਰਦੇ ਹਾਂ? ਅੱਜ ਕੱਲ੍ਹ ਸਾਡੀ ਸਿੱਖੀ ਵੀ ਸਟੇਟਸਾਂ ਦੇ ਉੱਤੇ ਚੱਲਦੀ ਪਈ ਹੈ ਸਾਰੀ। ਸੋ ਇਹ ਬੇਨਤੀ ਮੈਂ ਆਪ ਜੀ ਦੇ ਚਰਨਾਂ 'ਚ ਜ਼ਰੂਰੀ ਕਰਨੀ ਸੀ ਕਿ ਅਸਲ ਆਪਣਾ ਸਟੇਟਸ ਬਣਾਓ, ਆਪਣੇ ਮਨ ਦਾ ਸਟੇਟਸ ਬਣਾਓ। ਮਨ ਕੀ ਹੈ, ਮਨ ਕਿੱਥੋਂ ਆਇਆ, ਕਾਹਦੇ ਵਾਸਤੇ ਆਇਆ, ਕੀ ਕਰਨ ਵਾਸਤੇ ਆਇਆ, ਤੇ ਜਿਹੜਾ ਕੰਮ ਕਰਨ ਵਾਸਤੇ ਆਇਆ ਉਹ ਕਰਨਾ ਸ਼ੁਰੂ ਕਰੇ। ਤੇ ਫੇਰ ਅਸਲ ਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਸਾਡੇ ਹੁਣ ਮਨ ਦਾ ਸਟੇਟਸ ਕੀ ਹੈ। ਮਨ ਵਿਕਾਰਾਂ ਦੀ ਮੈਲ ਉਤਾਰ ਕੇ ਪਰਮੇਸ਼ਰ ਨਾਲ ਮਿਲਾਪ ਕਰ ਗਿਆ, ਇਹ ਸਾਡੇ ਮਨ ਦਾ ਸਟੇਟਸ ਬਣਨਾ ਚਾਹੀਦਾ ਹੈ। ਸੋ ਇੱਧਰ ਨੂੰ ਪਾਸੇ ਨੂੰ ਚੱਲੋ ਪਿਆਰਿਓ, ਇਹ ਜਿੱਧਰ ਨੂੰ ਆਪਾਂ ਤੁਰ ਪਏ ਆ ਨਾ, ਇੱਥੋਂ ਕੁਝ ਨਹੀਂ ਮਿਲਣਾ ਸਾਨੂੰ। ਤੁਹਾਡੇ ਮਨ ਦਾ ਸਟੇਟਸ ਕਿਸੇ ਭੈਣ ਭਰਾ ਰਿਸ਼ਤੇਦਾਰ ਨੇ ਨਹੀਂ ਦੇਖਣਾ, ਪਰ ਤੁਹਾਡਾ ਪਰਮਾਤਮਾ ਜ਼ਰੂਰ ਦੇਖੇਗਾ, ਉਹ ਜ਼ਰੂਰ ਦੇਖੇਗਾ। ਤੇ ਜਿਹੜੇ ਸਟੇਟਸ ਅਸੀਂ ਲਾਉਂਦੇ ਆ, ਉਹਦੇ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਂਦਾ।
ਤੇ ਦੂਸਰੀ ਬੇਨਤੀ ਮੈਂ ਆਪ ਜੀ ਦੇ ਚਰਨਾਂ 'ਚ ਕਰਾਂਗਾ, ਦੇਖੋ ਅੱਜ ਕੱਲ੍ਹ ਆਪਾਂ ਕੋਈ ਵੀ ਦਿਨ ਦਿਹਾੜ ਮਨਾਉਣਾ ਹੋਏ ਨਾ, ਬੰਦਾ ਕਹਿੰਦਾ ਦਿਨ ਮਨਾਈਏ, ਸਾਡੇ ਕੋਲ ਇੱਕੋ ਹੀ ਆਪਸ਼ਨ ਬਸ ਰਹਿ ਗਈ ਹੈ, ਕੀ ਕਰਨਾ, ਲੰਗਰ ਲਾ ਲਓ ਬਸ। ਕੋਈ ਦਿਨ ਮਨਾਉਣਾ, ਕੀ ਕਰਨਾ, ਲੰਗਰ ਲਾ ਲਓ। ਲੰਗਰ ਤੋਂ ਮਨਾਹੀ ਕੋਈ ਨਹੀਂ ਹੈ ਪਿਆਰਿਓ, ਲਾਓ ਜੀ ਸਦਕੇ ਲਾਓ, ਰੱਜ ਰੱਜ ਕੇ ਲਾਓ, ਖਵਾਓ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਛਕਾਓ। ਪਰ ਮੈਂ ਬੇਨਤੀ ਆਪ ਜੀ ਦੇ ਚਰਨਾਂ 'ਚ ਕਰਾਂਗਾ, ਕਦੇ ਗੁਰਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਦੇਖਿਓ। ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਮਹਾਰਾਜ ਕਹਿੰਦੇ ਭਾਈ ਕਿਤੇ ਸ਼ਬਦ ਦਾ ਲੰਗਰ ਵੀ ਲਾ ਲਓ। ਜਿਹੜਾ ਇਹ ਆਪਾਂ ਲੰਗਰ ਲਾਉਂਦੇ ਇਹ ਸਾਡੇ ਤਨ ਵਾਸਤੇ ਹੈ, ਜਿਹੜਾ ਸ਼ਬਦ ਦਾ ਲੰਗਰ ਹੈ ਉਹ ਹੈ ਸਾਡੇ ਮਨ ਵਾਸਤੇ, ਗਿਆਨ ਦਾ ਲੰਗਰ। ਖੁਦ ਵੀ ਗਿਆਨ ਲਓ, ਸੋਝੀ ਲਓ, ਪ੍ਰੈਕਟੀਕਲ ਕਰੋ, ਜੀਵਨ ਸਫਲ ਕਰੋ ਤੇ ਦੂਸਰਿਆਂ ਨੂੰ ਵੀ ਗਿਆਨ ਦਿਓ। ਹਰ ਤੋਟ ਨਾ ਆਵੀ ਖੱਟੀਐ, ਮਹਾਰਾਜ ਕਹਿੰਦੇ ਨਾ ਤੋਟ ਆਏਗੀ, ਖੱਟੀ ਹੀ ਖੱਟੀ ਹੈ ਇਹਦੇ ਵਿੱਚ, ਖੱਟੇਗਾ ਮਹਾਰਾਜ ਕਹਿੰਦੇ ਇਹਦੇ ਵਿੱਚੋਂ ਕੁਛ ਤਾਂ। ਜਿਵੇਂ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਹਰ ਵਾਰੀ ਇਹ ਜਦੋਂ ਸਫਰ ਸ਼ਹਾਦਤ ਦੇ ਦਿਨ ਚੱਲਦੇ ਆ, ਆਪਾਂ ਕੋਸ਼ਿਸ਼ ਕਰਦੇ ਆ ਬੱਚਿਆਂ ਨੂੰ ਮਨ ਦਾ ਗਿਆਨ, ਗੁਰਬਾਣੀ ਦਾ ਗਿਆਨ, ਸੱਚ ਦਾ ਗਿਆਨ, ਨਾਮ ਦਾ ਗਿਆਨ ਦੇਣ ਦੀ ਕੋਸ਼ਿਸ਼ ਕਰਦੇ ਆ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਕੋਈ ਤਾਰੀਫ ਕਰਦੇ ਪਏ ਆ, ਪਰ ਆਪਾਂ ਕਹਿੰਦੇ ਹਾਂ ਕਿ ਇਦਾਂ ਦੀ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਸਾਨੂੰ। ਪਰ ਖੁਦ ਨੂੰ ਸੋਝੀ ਹੋਵੇ ਪਹਿਲਾਂ, ਖੁਦ ਨੂੰ ਸੋਝੀ ਆਵੇ, ਮਾਲਕ ਸਾਨੂੰ ਸੋਝੀ ਦੇਵੇ, ਅਕਲ ਦੇਵੇ, ਆਪਾਂ ਖੁਦ ਪ੍ਰੈਕਟੀਕਲ ਕਰੀਏ ਤੇ ਆਪਾਂ ਦੂਸਰਿਆਂ ਨੂੰ ਵੀ ਇਹ ਗਿਆਨ ਦੇਣ ਦੀ ਕੋਸ਼ਿਸ਼ ਕਰੀਏ। ਇਹ ਅਸਲ ਲੰਗਰ ਹੈ ਸਾਡਾ। ਘੱਟੋ ਘੱਟ ਆਹ ਜਿਹੜੇ ਦਿਨ ਹੈ, ਸਾਹਿਬਜ਼ਾਦਿਆਂ ਦੇ ਦਿਨ ਹੈ, ਇੱਥੇ ਤੇ ਆਪਣਾ ਇਹੀ ਮਨ ਬਣਾ ਕੇ ਚੱਲੋ ਕਿ ਵੱਧ ਤੋਂ ਵੱਧ ਜਿਹੜਾ ਉਹ ਸ਼ਬਦ ਦਾ ਲੰਗਰ ਹੀ ਲਾਇਆ ਜਾਵੇ, ਗਿਆਨ ਦਾ ਲੰਗਰ ਲਾਇਆ ਜਾਵੇ। ਖੁਦ ਨੂੰ ਗਿਆਨ ਹੋਵੇ ਤੇ ਦੂਸਰਿਆਂ ਨੂੰ ਵੀ ਸੱਚ ਤੇ ਨਾਮ ਦਾ ਗਿਆਨ ਦੇ ਕੇ ਉਹਨਾਂ ਦਾ ਜੀਵਨ ਸਫਲਾ ਕੀਤਾ ਜਾਵੇ। ਆਓ ਹੁਣ ਜਿਹੜੀ ਮੈਂ ਮੇਨ ਬੇਨਤੀ ਆਪ ਜੀ ਦੇ ਚਰਨਾਂ 'ਚ ਕਰਨੀ ਹੈ, ਦੋ ਬੇਨਤੀਆਂ ਜ਼ਰੂਰੀ ਸੀ। ਗੁਰਬਾਣੀ ਦੇ ਵਿੱਚ ਸਾਨੂੰ ਕਿਹੜੇ ਸਫਰ ਸ਼ਹਾਦਤ ਦਾ ਗਿਆਨ ਦਿੱਤਾ ਹੈ? ਦੇਖੋ ਪਿਆਰਿਓ, ਗੁਰਬਾਣੀ ਸਾਰਾ ਹੀ ਸਫਰ ਸ਼ਹਾਦਤ ਹੈ ਸਾਡਾ। ਸਫਰ ਏ ਸ਼ਹਾਦਤ, ਵੀ ਸ਼ਹਾਦਤ ਤੱਕ ਸਾਡਾ ਸਫ਼ਰ ਚੱਲਦਾ ਪਿਆ। ਕਿਹਦਾ ਸਫ਼ਰ ਚੱਲਦਾ ਪਿਆ? ਸਾਡੇ ਮਨ ਦਾ ਸਫ਼ਰ। ਕਿਉਂ ਨਹੀਂ ਭੇਤ ਲੈਂਦੇ ਆਪਾਂ ਇਹਦਾ? ਕਿਉਂ ਆਪਾਂ ਇੱਥੇ ਆ ਕੇ ਇਸ ਚੀਜ਼ ਤੋਂ ਅਣਜਾਣ ਹੋ ਕੇ ਬਹਿ ਜਾਂਦੇ ਹਾਂ? ਸਾਡਾ ਮਨ ਵੀ ਸਫ਼ਰ ਤੇ ਆਇਆ, ਬਾਣੀ ਕਹਿੰਦੀ ਕਿੰਨੇ ਚਿਰ ਤੋਂ ਸਫ਼ਰ ਤੇ ਆਇਆ? ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਬਹੁਤ ਜਨਮ ਵਿਛੜੇ ਤੇ ਮਾਧੋ। ਕਈ ਯੁੱਗਾਂ ਤੋਂ, ਕਈ ਜਨਮਾਂ ਤੋਂ ਸਾਡਾ ਮਨ ਸਫ਼ਰ ਦੇ ਉੱਤੇ ਚੱਲਿਆ ਹੋਇਆ ਹੈ। ਤੇ ਸਫ਼ਰ ਦੇ ਉੱਤੇ ਜਿਹੜਾ ਚੱਲਦਾ ਹੈ ਉਹਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੁੰਦਾ ਹੈ। ਤੇ ਸਫ਼ਰ ਦੀ ਮੰਜ਼ਿਲ ਕੀ ਹੈ ਸਾਡੀ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਹੈ ਤੇਰੀ ਪ੍ਰਿਆ। ਸਾਡੇ ਮਨ ਦੀ ਮੰਜ਼ਿਲ ਹੈ ਪਰਮਾਤਮਾ। ਕਦੋਂ ਪੂਰਾ ਕਰਾਂਗੇ ਆਪਾਂ ਇਹ ਸਫ਼ਰ? ਤੇ ਇਹ ਸਫ਼ਰ ਪੂਰਾ ਕਿਵੇਂ ਹੋਣਾ ਹੈ? ਜਦੋਂ ਸਾਡੀ ਸ਼ਹਾਦਤ ਹੋਏਗੀ। ਕਿਹਦੀ ਸ਼ਹਾਦਤ? ਸਰੀਰ ਦੀ ਨਹੀਂ, ਮਨ ਦੀ ਸ਼ਹਾਦਤ। ਸਰੀਰ ਮਰਨ ਤੋਂ ਪਹਿਲਾਂ ਪਹਿਲਾਂ ਸਾਡਾ ਮਨ ਸ਼ਹਾਦਤ ਦਾ ਜਾਮ ਪੀਣਾ ਚਾਹੀਦਾ, ਸਾਡਾ ਮਨ ਮਰਨਾ ਚਾਹੀਦਾ।
ਸਤਿਗੁਰ ਦੀ ਬਾਣੀ ਕਹਿੰਦੀ ਹੈ, ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮਹਾਰਾਜ ਕਹਿੰਦੇ ਜਦੋਂ ਮਨ ਮਰੇਗਾ ਫੇਰ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੋਏਗੀ। ਬਿਨ ਮਨ ਮੂਏ ਕੈਸੇ ਹਰ ਪਾਏ, ਮਨ ਨੂੰ ਮਰਨ ਤੋਂ ਬਿਨਾਂ ਜੇ ਮਰਿਆ ਹੀ ਨਾ ਤੇ ਮਹਾਰਾਜ ਕਹਿੰਦੇ ਪ੍ਰਮਾਤਮਾ ਕਿਵੇਂ ਮਿਲੇਗਾ। ਸੋ ਮਨ ਕਦੋਂ ਆਪਣੀ ਮੰਜ਼ਿਲ ਤੇ ਪਹੁੰਚਦਾ ਹੈ? ਜਦੋਂ ਇਹ ਮਰ ਜਾਂਦਾ ਹੈ। ਮਰਦਾ ਭਾਵ ਕਿ ਜਦੋਂ ਇਹ ਸ਼ਹੀਦ ਹੋ ਜਾਂਦਾ ਹੈ। ਸੋ ਇਹ ਹੈ ਸਾਡੇ ਮਨ ਦਾ ਸਫਰ ਸ਼ਹਾਦਤ। ਇਕੱਲੇ ਸਾਹਿਬਜ਼ਾਦੇ ਨਹੀਂ ਪਿਆਰਿਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵਿਛੜੇ। ਸਤਿਗੁਰ ਦੀ ਬਾਣੀ ਕਹਿੰਦੀ ਹੈ ਸਾਡਾ ਮਨ ਵੀ ਰੱਬ ਤੋਂ ਵਿਛੜਿਆ ਪਿਆ। ਬਹੁਤ ਜਨਮ ਵਿਛੜੇ ਥੇ ਮਾਧੋ। ਤੇ ਇਕੱਲੇ ਸਾਹਿਬਜ਼ਾਦੇ ਨਹੀਂ ਨੀਹਾਂ ਦੇ ਵਿੱਚ ਖਲੋਤੇ, ਸਾਡਾ ਮਨ ਵੀ ਨੀਹਾਂ ਦੇ ਵਿੱਚ ਖਲੋਤਾ ਪਿਆ। ਉਹਨਾਂ ਨੂੰ ਖਿਲਾਰਨ ਵਾਲਾ ਸੂਬਾ ਹੀ ਸਰਹੰਦ ਸੀ, ਸਾਨੂੰ ਖਿਲਾਰਨ ਵਾਲੇ ਸਾਡੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਤੇ ਈਣਾ ਨਹੀਂ ਸੀ ਮੰਨੇ, ਪਰ ਸਾਡਾ ਮਨ ਤੇ ਈਣਾ ਮੰਨੀ ਬੈਠਾ। ਕਦੇ ਕਾਮ ਆਪਣੀ ਈਨ ਮਨਾ ਕੇ ਕਾਮ ਵਾਸ਼ਨਾ ਕਰਾਉਂਦਾ, ਕਦੇ ਕ੍ਰੋਧ ਆਪਣੀ ਈਨ ਮਨਾ ਕੇ ਕ੍ਰੋਧ ਦੇ ਵਿੱਚ ਸਾਨੂੰ ਪਾਉਂਦਾ, ਕਦੇ ਲੋਭ ਸਾਨੂੰ ਈਨ ਬਣਾ ਕੇ ਲੋਭੀ ਬਣਾ ਕੇ ਕਈ ਕੁਛ ਕਰਵਾ ਦਿੰਦਾ। ਲਾਲਚ ਦੇ ਖੂਹ 'ਚ ਡਿੱਗ ਪੈਂਦਾ ਬੰਦਾ, ਫਿਸਲ ਜਾਂਦਾ ਬਦੋ ਬਦੀ। ਮੋਹ ਦੇ ਖੂਹ 'ਚ ਡਿੱਗ ਪੈਂਦਾ, ਹੰਕਾਰ ਦੇ ਖੂਹ 'ਚ ਡਿੱਗ ਪੈਂਦਾ। ਉਹ ਤੇ ਈਣਾ ਨਹੀਂ ਸੀ ਮੰਨੇ, ਆਪਾਂ ਈਣਾ ਮੰਨੀ ਜਾਂਦੇ ਹਾਂ। ਉਹਨਾਂ ਤੇ ਆਪਣਾ ਸਫਰ ਸ਼ਹਾਦਤ ਪੂਰਾ ਕਰ ਲਿਆ ਸੀ, ਅਸੀਂ ਕਦੋਂ ਪੂਰਾ ਕਰਾਂਗੇ? ਉਹ ਤੇ ਜੋ ਕਰਨ ਆਏ ਸੀ ਕਰ ਗਏ ਪਿਆਰਿਓ, ਅਸੀਂ ਕੀ ਕਰਦੇ ਪਏ ਹਾਂ? ਅਸੀਂ ਕਦੋਂ ਆਪਣਾ ਸਫਰ ਸ਼ਹਾਦਤ ਪੂਰਾ ਕਰਾਂਗੇ? ਸੋ ਉਹ ਤੇ ਵਿਛੜੇ ਸੀ, ਆਪਾਂ ਵੀ ਵਿਛੜੇ ਪਏ ਆ। ਇਹ ਜਨਮ ਤੁਮਾਰੇ ਲੇਖੇ, ਭਗਤ ਰਵਿਦਾਸ ਜੀ ਕਹਿੰਦੇ ਅਸੀਂ ਤੇ ਜਨਮ ਲੇਖੇ ਲਾਤਾ, ਤੇ ਆਪਾਂ ਸਾਡੇ ਕੋਲ ਤੇ ਇੱਕ ਮਿੰਟ ਲੇਖੇ ਨਹੀਂ ਲੱਗਦਾ ਪਿਆ। ਸੋ ਇਸ ਕਰਕੇ ਇਹ ਗੁਰਬਾਣੀ ਸਾਰਾ ਹੀ ਤੁਹਾਡਾ ਸਫਰ ਸ਼ਹਾਦਤ ਹੈ, ਤੁਹਾਡੇ ਮਨ ਦਾ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਇਤਿਹਾਸ ਹੈ ਕਾਹਦਾ, ਪਰ ਤੁਹਾਡਾ। ਹੋਰ ਕੋਈ ਬਾਹਰੀ ਇਤਿਹਾਸ ਦੀ ਗੱਲ ਨਹੀਂ ਕੀਤੀ ਗੁਰਬਾਣੀ ਨੇ, ਪਰ ਸਾਡਾ ਸਾਰਾ ਇਤਿਹਾਸ ਗੁਰਬਾਣੀ 'ਚ ਲਿਖਤਾ ਮਹਾਰਾਜ ਨੇ। ਕਿੱਥੋਂ ਆਏ ਆ, ਕੀ ਕਰਨ ਆਏ ਆ ਤੇ ਕਿੱਥੇ ਜਾਣਾ ਆਪਾਂ। ਸੋ ਮੈਂ ਬੇਨਤੀ ਕਰਾਂ, ਅਸੀਂ ਵੀ ਸਫ਼ਰ ਤੇ ਆ, ਸ਼ਹਾਦਤ ਦੇ ਸਫ਼ਰ ਤੇ ਹੀ ਆ। ਮਨ ਦਾ ਸਥੂਲ ਰੂਪ ਖਤਮ ਹੋਏਗਾ, ਮਨ ਦੀ ਹਉਮੈ ਖਤਮ ਹੋਏਗੀ, ਮਨ ਦਾ ਪਰਮੇਸ਼ਰ ਨਾਲ ਮਿਲਾਪ ਹੋਏਗਾ, ਮਨ ਮਰੇਗਾ, ਮਰ ਕੇ ਪਰਮਾਤਮਾ ਦਾ ਰੂਪ ਹੋ ਜਾਏਗਾ। ਫਿਰ ਸਾਡਾ ਅਸਲ ਦੇ ਵਿੱਚ ਸਫਰ ਸ਼ਹਾਦਤ ਪੂਰਾ ਹੋਣਾ ਹੈ। ਫਿਰ ਆਪਾਂ ਆਪਣਾ ਆਪਣਾ ਅਸਲ ਸਫਰ ਸ਼ਹਾਦਤ ਮਨਾਵਾਂਗੇ। ਉਹਦਾ ਤੇ ਪਿਆਰਿਓ ਇਹ ਫਿਰ ਹੈ ਹੀ, ਹਰ ਸਾਲ ਆਉਣਾ ਹੈ ਤੇ ਆਪਾਂ ਸਟੇਟਸ ਲਾਈ ਜਾਣੇ ਆ। ਉਹਨਾਂ ਦੀ ਕੁਰਬਾਨੀ ਤੇ ਮਹਾਨ ਹੈ ਪਿਆਰਿਓ, ਪਰ ਸਾਡਾ ਕੀ ਦੇਣਾ ਇਹਦੇ ਵਿੱਚੋਂ? ਸੋ ਇਹ ਬੇਨਤੀ ਮੈਂ ਆਪ ਜੀ ਦੇ ਚਰਨਾਂ 'ਚ ਕਰਨੀ ਚਾਹੁੰਦਾ ਕਿ ਆਪਾਂ ਕੀ ਕਰ ਰਹੇ ਹਾਂ। ਕੋਈ ਕਹਿੰਦਾ ਜੀ ਮੈਂ ਭੁੰਜੇ ਸੌਂ ਜਾਂਦਾ ਆ, ਮੈਂ ਮਹਿਸੂਸ ਕਰ ਰਿਹਾ। ਕੋਈ ਕਹਿੰਦਾ ਜੀ ਮੈਂ ਠੰਡੇ ਪਾਣੀ ਦੇ ਵਿੱਚ ਬੈਠ ਕੇ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦਾ ਕਿ ਸਾਹਿਬਜ਼ਾਦੇ ਕਿਵੇਂ ਠੰਡੇ ਬੁਰਜ 'ਚ ਬੈਠੇ ਸੀ। ਪਿਆਰਿਓ, ਇਹ ਚੀਜ਼ਾਂ ਮੈਟਰ ਕਰਦੀਆਂ ਨੇ ਕੁਛ।
ਉਹਨਾਂ ਨੇ ਕੀ ਮਹਿਸੂਸ ਕੀਤਾ ਸੀ, ਮੈਂ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਸਤਿਗੁਰਾਂ ਨੇ ਸਾਨੂੰ ਇਹ ਜੋ ਬਹੁਤ ਕੁਝ ਮਹਾਰਾਜ ਨੇ ਸਾਨੂੰ ਜੋ ਘਰ ਦੇ ਵਿੱਚ ਬਖਸ਼ਿਆ ਨਾ, ਆਪਾਂ ਆਪਣੇ ਅਸਲ ਮਾਰਗ ਵਾਲੇ ਪਾਸੇ ਚੱਲੀਏ। ਇਹਨਾਂ ਚੀਜ਼ਾਂ ਦੇ ਵਿੱਚੋਂ ਪਿਆਰਿਓ ਸਾਨੂੰ ਕੁਝ ਨਹੀਂ ਮਿਲਣਾ ਹੈਗਾ। ਇਹ ਬਾਹਰੀ ਚੀਜ਼ਾਂ ਨੇ, ਇਹ ਮਹਿਸੂਸ ਕਰਨ ਦੀ ਨਾ ਕੋਸ਼ਿਸ਼ ਕਰੋ। ਠੀਕ ਹੈ, ਇਤਿਹਾਸ ਸਾਨੂੰ ਬੈਰਾਗੀ ਕਰ ਦਿੰਦਾ ਆ, ਉਹ ਰੋਣਾ ਸਾਡਾ ਅਸਲ ਹੁੰਦਾ, ਸੱਚਾ ਹੀ ਰੋਣਾ ਹੁੰਦਾ ਆ, ਪਰ ਇਹ ਇਤਿਹਾਸ ਸਾਨੂੰ ਸਿਖਾਉਂਦਾ ਆ ਕਿ ਕਿਵੇਂ ਪਰਮੇਸ਼ਰ ਦੇ ਭਾਣੇ ਚੱਲਣਾ। ਇਹ ਗੁਰੂ ਨਾਨਕ ਦੇ ਰਸਤੇ ਉੱਤੇ ਚੱਲਦੇ ਪਏ ਆ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਭਾਣੇ ਹੋਏ, ਵੀ ਕਿਵੇਂ ਉਹਦੇ ਭਾਣੇ 'ਚ ਰਹਿਣਾ ਹੈ, ਕਿਵੇਂ ਦੁੱਖ ਸੁੱਖ ਨੂੰ ਸਮ ਕਰਕੇ ਚੱਲਣਾ ਹੈ। ਇਹ ਸਾਨੂੰ ਇਤਿਹਾਸ ਸਿੱਖਿਆਵਾਂ ਦਿੰਦਾ ਪਿਆ। ਸੋ ਇਹਨਾਂ ਸਿੱਖਿਆਵਾਂ ਦੇ ਉੱਤੇ ਆਪਾਂ ਚੱਲ ਕੇ ਆਪਾਂ ਸਮਝਣਾ ਇਸ ਚੀਜ਼ ਨੂੰ ਕਿ ਕਿਵੇਂ ਦੁੱਖ ਸੁੱਖ ਨੂੰ ਸਮ ਕਰਕੇ ਆਪਾਂ ਪਰਮੇਸ਼ਰ ਵਾਲੇ ਮਾਰਗ ਦੇ ਉੱਤੇ ਚੱਲਣਾ ਹੁੰਦਾ ਹੈ। ਦੁੱਖ ਸੁੱਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ, ਜੋ ਕਿਛ ਕਰੇ ਸੋਈ ਸੁਖ ਮਾਨ, ਭੂਲਾ ਕਾਹੇ ਫਿਰੇ ਜਾਨ। ਜਿੱਥੇ ਸਾਨੂੰ ਸਤਿਗੁਰਾਂ ਦੀ ਬਾਣੀ ਇਹ ਗਿਆਨ ਦਿੰਦੀ ਹੈ, ਉੱਥੇ ਸਾਨੂੰ ਫਿਰ ਇਤਿਹਾਸਿਕ ਰੂਪ 'ਚ ਵੀ ਇਹ ਗਿਆਨ ਸਿਖਾਇਆ ਜਾਂਦਾ ਹੈ। ਆਪਾਂ ਸਿੱਖਣ ਵਾਲੇ ਬਣੀਏ ਬਸ। ਤੇ ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ, ਬਸ ਬਹੁਤੀ ਵੱਡੀ ਵੀਡੀਓ ਨਹੀਂ ਹੈ, ਇਹੀ ਬੇਨਤੀ ਹੈ ਬਸ ਪਿਆਰਿਓ ਤੁਹਾਡੇ ਚਰਨਾਂ 'ਚ ਕਿ ਆਪਾਂ ਵੀ ਸਫ਼ਰ ਦੇ ਉੱਤੇ ਚੱਲਦੇ ਪਏ ਹਾਂ ਤੇ ਆਪਣੇ ਅਸਲ ਸਫ਼ਰ ਦੀ ਪਹਿਚਾਣ ਕਰਕੇ ਆਪਣਾ ਜੀਵਨ ਸਫਲਾ ਕਰੋ। ਕੋਸ਼ਿਸ਼ ਕਰੀਏ ਇਸੇ ਜਨਮ ਦੇ ਵਿੱਚ ਸਾਡਾ ਮਾਲਕ ਨਾਲ ਮਿਲਾਪ ਹੋਵੇ, ਸਾਡਾ ਮਨ ਮਰੇ, ਸਾਨੂੰ ਆਪਣੇ ਮਨ ਦਾ ਭੇਤ ਆਵੇ ਤੇ ਆਪਾਂ ਆਪਣਾ ਜੀਵਨ ਸਫਲਾ ਕਰਕੇ ਇਸ ਸੰਸਾਰ 'ਚੋਂ ਜਾਈਏ। ਨਹੀਂ ਤੇ ਫਿਰ ਉਹ ਤੇ ਹੈ ਹੀ ਹੈ ਪਿਆਰਿਓ, ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੈ ਮੂਲ ਗਵਾਏ ਜੀਓ। ਸੋ ਇਸ ਕਰਕੇ ਗਵਾ ਕੇ ਨਾ ਜਾਈਏ, ਕੁਝ ਲੈ ਕੇ ਜਾਈਏ, ਕੁਝ ਖੱਟ ਕੇ ਜਾਈਏ। ਸੋ ਸਤਿਗੁਰਾਂ ਦੇ ਪਰਿਵਾਰ ਦੀ ਜਿਹੜੀ ਮਹਾਨ ਕੁਰਬਾਨੀ ਹੈ ਉਹਦਾ ਆਪਾਂ ਕਦੇ ਦੇਣ ਨਹੀਂ ਦੇ ਸਕਦੇ। ਪਰ ਸਤਿਗੁਰ ਜਿਹੜਾ ਸਾਨੂੰ ਹੁਣ ਗਿਆਨ ਦੇ ਰਹੇ ਆ, ਹੁਣ ਸਾਡੀ ਵਾਰੀ ਹੈ। ਬਰੀਆ ਦਾ ਮਤਲਬ ਇਹ ਹੁੰਦਾ ਕਿ ਤੇਰੀ ਵਾਰੀ ਹੈ ਭਾਈ, ਹੁਣ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਤੇਰੀ ਵਾਰੀ ਹੈ, ਰੱਬ ਨੂੰ ਮਿਲਣ ਦੀ ਵਾਰੀ ਹੈ। ਕੋਸ਼ਿਸ਼ ਕਰ ਇਹ ਜੀਵਨ 'ਚ ਦੁੱਖ ਸੁੱਖ ਚੱਲਦੇ ਰਹਿਣੇ, ਇਹਨਾਂ ਤੋਂ ਉੱਪਰ ਉੱਠ ਕੇ ਪਰਮੇਸ਼ਰ ਨਾਲ ਆਪਣਾ ਮਿਲਾਪ ਕਰ ਤੇ ਆਪਣਾ ਜੀਵਨ ਸਫਲਾ ਕਰ। ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।